ਜ਼ਿਲ੍ਹਾ ਜਲੰਧਰ ਦੇ ਅਧੀਨ ਆਉਂਦੇ ਸ਼ਹਿਰ ਨੂਰਮਹਿਲ ਦੀ ਮਾਰਕੀਟ ਕਮੇਟੀ ਦਫ਼ਤਰ ਵਿਖੇ ਇੱਕ ਸਾਦਾ ਪਰ ਪ੍ਰਭਾਵਸ਼ਾਲੀ ਸਮਾਗਮ ਦਾ ਆਯੋਜਨ ਕੀਤਾ ਗਿਆ, ਜਿਸ ਵਿੱਚ ਪੰਜਾਬ ਸਰਕਾਰ ਵੱਲੋਂ ਵੱਖ-ਵੱਖ ਚੇਅਰਮੈਨ ਲਗਾਏ ਜਾ ਰਹੇ ਹਨ ਅਤੇ ਨਾਲ ਹੀ ਵੱਖ-ਵੱਖ ਵਿੰਗਾਂ ਦੇ ਕੋਆਰਡੀਨੇਟਰ ਵੀ ਲਗਾਏ ਜਾ ਰਹੇ ਹਨ। ਇਸੇ ਸਬੰਧ ਵਿੱਚ ਹਲਕਾ ਨਕੋਦਰ ਤੋਂ ਐਸਸੀ ਵਿੰਗ ਦਾ ਕੋਆਰਡੀਨੇਟਰ ਲਗਾਉਣ ਤੇ ਪ੍ਰੇਮ ਕੁਮਾਰ ਰਾਜੂ ਉੱਪਲ ਦਾ ਵਿਸ਼ੇਸ਼ ਤੌਰ ਤੇ ਸਵਾਗਤ ਕੀਤਾ ਗਿਆ। ਇਸ ਮੌਕੇ ਤੇ ਹਲਕਾ ਨਕੋਦਰ ਦੇ ਵੱਖ-ਵੱਖ ਚੇਅਰਮੈਨ, ਅਹੁਦੇਦਾਰ, ਵਿੰਗਾਂ ਦੇ ਪ੍ਰਧਾਨਾਂ ਵੱਲੋਂ ਉਹਨਾਂ ਦੇ ਹਾਰ ਪਾ ਕੇ ਅਤੇ ਗੁਲਦਸਤਾ ਭੇਂਟ ਕਰਕੇ ਸਵਾਗਤ ਕੀਤਾ ਗਿਆ। ਇਸ ਮੌਕੇ ਤੇ ਵੱਖ-ਵੱਖ ਬੁਲਾਰਿਆਂ ਨੇ ਪੰਜਾਬ ਸਰਕਾਰ ਅਤੇ ਬੀਬੀ ਇੰਦਰਜੀਤ ਕੌਰ ਮਾਨ ਐਮਐਲਏ ਹਲਕਾ ਨਕੋਦਰ ਦਾ ਤਹਿ ਦਿਲੋਂ ਧੰਨਵਾਦ ਕੀਤਾ, ਜਿਨ੍ਹਾਂ ਨੇ ਪ੍ਰੇਮ ਕੁਮਾਰ ਰਾਜੂ ਉੱਪਲ ਨੂੰ ਐਸਸੀ ਵਿੰਗ ਦਾ ਕੋਆਰਡੀਨੇਟਰ ਨਿਯੁਕਤ ਕੀਤਾ। ਇਸ ਮੌਕੇ ਤੇ ਨਵ ਨਿਯੁਕਤ ਐਸਸੀ ਵਿੰਗ ਦੇ ਕੋਆਰਡੀਨੇਟਰ ਪ੍ਰੇਮ ਕੁਮਾਰ ਰਾਜੂ ਉੱਪਲ ਨੇ ਪੰਜਾਬ ਸਰਕਾਰ, ਸਰਦਾਰ ਭਗਵੰਤ ਸਿੰਘ ਮਾਨ ਜੀ ਅਤੇ ਹਲਕਾ ਨਕੋਦਰ ਦੇ ਵਿਧਾਇਕ ਬੀਬੀ ਇੰਦਰਜੀਤ ਕੌਰ ਮਾਨ ਦਾ ਤਹਿ ਦਿਲੋਂ ਧੰਨਵਾਦ ਕੀਤਾ, ਜਿਨ੍ਹਾਂ ਨੇ ਉਹਨਾਂ ਤੇ ਭਰੋਸਾ ਕਰਦੇ ਹੋਏ ਉਹਨਾਂ ਨੂੰ ਇਹ ਅਹੁਦਾ ਬਖਸ਼ਿਆ। ਇਸ ਮੌਕੇ ਤੇ ਮਾਰਕੀਟ ਕਮੇਟੀ ਦੇ ਚੇਅਰਮੈਨ ਲਖਵੀਰ ਸ਼ੀਰ ਉੱਪਲ, ਆਪ ਸੀਨੀਅਰ ਆਗੂ ਰਾਜੀਵ ਮਿਸਰ, ਕੌਂਸਲਰ ਰਜਨੀਸ਼ ਬੱਬਰ, ਜਸਵੀਰ ਸਿੰਘ ਤੰਜਲ ਹਲਕਾ ਸੰਗਠਨ ਇੰਚਾਰਜ, ਸੰਚੂ ਵਧਵਾ, ਕਰਨੈਲ ਬਾਲੂ ਚੇਅਰਮੈਨ, ਮਨਜੀਤ ਸਿੰਘ, ਪ੍ਰਮੋਦ ਸੇਖੜੀ ਪ੍ਰਧਾਨ ਛਿੰਝ ਕਮੇਟੀ ਨੂਰ ਮਹਿਲ, ਹਨੀ ਆਦੇਕਾਲੀ, ਦਵਿੰਦਰ ਸੰਧੂ, ਰਾਜੂ ਤੱਕਿਆਰ, ਰਿੰਕੂ ਵਰਮਾ, ਰਾਕੇਸ਼ ਅਰੋੜਾ, ਸੰਜੀਵ ਵਰਮਾ, ਸੰਜੀਵ ਸ਼ਰਮਾ, ਸੰਦੀਪ ਮਿੱਤ, ਟੋਨੀ ਕੋਸਲਾ, ਨਰਿੰਦਰ ਕੌਰ, ਸਰਪੰਚ ਜਸਵੰਤ ਸਿੰਘ ਉੱਪਲ ਖਾਲਸਾ, ਪ੍ਰਹਲਾਦ ਸ਼ਰਮਾ, ਕੁਲਦੀਪ ਸਿੰਘ ਉੱਪਲ, ਜਸਵੀਰ ਸਿੰਘ ਅਤੇ ਮਾਰਕੀਟ ਕਮੇਟੀ ਦੇ ਮੈਂਬਰ ਹਾਜ਼ਰ ਸਨ। ਨੂਰਮਹਿਲ ਤੋਂ ਪੱਤਰਕਾਰ ਮੋਹਿਤ ਸ਼ਰਮਾ ਦੀ ਰਿਪੋਰਟ।
ਜੀ।
ਮੈਂ ਪ੍ਰੇਮ ਕੁਮਾਰ ਰਾਜੂ ਉੱਪਲ, ਜੋ ਕਿ ਅੱਜ ਮੈਨੂੰ ਬੜਾ ਹੀ ਮਾਣ ਮਾਨ ਸਰਕਾਰ ਵੱਲੋਂ ਮਿਲਿਆ ਜੀ, ਤੇ ਮੈਂ ਉਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦਾ ਹਾਂ ਸਰਦਾਰ ਭਗਵੰਤ ਭਗਵੰਤ ਮਾਨ ਜੀ ਸੀਐਮ ਸਾਹਿਬ ਦਾ ਤੇ ਬੀਬੀ ਇੰਦਰਜੀਤ ਮਾਨ ਐਮਐਲਏ ਨਕੋਦਰ, ਜੋ ਕਿ ਮੈਨੂੰ ਅੱਜ ਹਲਕਾ ਨਕੋਦਰ ਦਾ ਐਸਸੀ ਵਿੰਗ ਦਾ ਕੋਆਰਡੀਨੇਟਰ ਲਾਇਆ ਜੀ। ਮੈਂ ਉਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦਾ।
ਜੀ।
ਸਤਿ ਸ਼੍ਰੀ ਅਕਾਲ ਜੀ। ਮੈਂ ਹਰਿੰਦਰ ਬੱਧਨ, ਬਲਾਕ ਪ੍ਰਧਾਨ ਹਲਕਾ ਨਕੋਦਰ ਨੂਰਮਹਿਲ ਤੋਂ। ਅੱਜ ਪ੍ਰੇਮ ਕੁਮਾਰ ਉੱਪਲ ਜੀ ਰਾਜੂ ਭਾਜੀ ਨੂੰ ਐਸਸੀ ਵਿੰਗ ਦੇ ਕੋਆਰਡੀਨੇਟਰ ਲਗਾਉਣ ਤੇ ਇਹਨਾਂ ਨੂੰ ਬਹੁਤ-ਬਹੁਤ ਮੁਬਾਰਕਾਂ ਦਿੰਦਾ ਤੇ ਧੰਨਵਾਦ ਕਰਦਾ ਬੀਬੀ ਇੰਦਰਜੀਤ ਕੌਰ ਮਾਨ ਜੀ ਹਲਕਾ ਨਕੋਦਰ ਤੋਂ, ਮੁੱਖ ਮੰਤਰੀ ਪੰਜਾਬ ਜੀ ਦਾ ਬਹੁਤ-ਬਹੁਤ ਧੰਨਵਾਦ ਕਰਦੇ ਹਾਂ, ਜੋ ਕਿ ਐਸਸੀ ਵਿੰਗ ਤੋਂ ਪ੍ਰੇਮ ਕੁਮਾਰ ਰਾਜੂ ਜੀ ਨੂੰ ਹਲਕਾ ਨਕੋਦਰ ਤੋਂ ਐਸਸੀ ਵਿੰਗ ਤੋਂ ਕੋਆਰਡੀਨੇਟਰ ਲਗਾਉਣ ਤੇ। ਧੰਨਵਾਦ।
ਜੀ।
ਸਤਿ ਸ਼੍ਰੀ ਅਕਾਲ ਜੀ। ਅੱਜ ਸਾਡੇ ਪ੍ਰੇਮ ਕੁਮਾਰ ਜੀ ਨੂੰ ਅੱਜ ਐਸਸੀ ਵਿੰਗ ਦਾ ਕੋਆਰਡੀਨੇਟਰ ਨਕੋਦਰ ਦਾ ਲਾਉਣ ਤੇ ਅਸੀਂ ਸਮੁੱਚੀ ਆਮ ਆਦਮੀ ਪਾਰਟੀ ਦੀ ਨੂਰਮਹਿਲ ਦੀ ਟੀਮ ਜਿਹੜੀ ਆ, ਧੰਨਵਾਦ ਕਰਦੇ ਆ ਮੈਡਮ ਇੰਦਰਜੀਤ ਕੌਰ ਮਾਨ ਦਾ, ਸਾਡੇ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਔਰ ਪੰਜਾਬ ਦੀ ਪੂਰੀ ਸਮੁੱਚੀ ਲੀਡਰਸ਼ਿਪ ਤੇ ਮੇਨ thank you ਸਾਡਾ ਜਿਹੜਾ ਹੈਗਾ ਸਾਡੇ ਸੰਗਠਨ ਇੰਚਾਰਜ ਜਿਹੜੇ ਹੈਗੇ ਆ, ਜਸਵੀਰ ਧੰਜਲ ਦਾ, ਜਿਹੜਾ ਇਸ ਟਾਈਮ ਆਪਣੇ ਨਕੋਦਰ ਹਲਕੇ ਨੂੰ ਪੂਰਨ ਦੇਖਦੇ ਆ। ਅਸੀਂ ਪ੍ਰੇਮ ਕੁਮਾਰ ਜੀ ਦੇ ਨਾਲ ਸਾਡੇ ਨਾਲ ਜਿਹੜੇ ਇਹਨਾਂ ਨੂੰ ਸਾਡਾ ਸਹਿਯੋਗ ਚਾਹੀਦਾ ਹੋਊਗਾ, ਪੂਰੀ ਨੂਰਮਹਿਲ ਦੀ ਟੀਮ ਡਟ ਕੇ ਇਹਨਾਂ ਦੇ ਨਾਲ ਆ। ਜਿੱਥੇ ਵੀ ਸਾਡੀ ਲੋੜ ਪਊਗੀ, ਆਪਾਂ ਇਹਨਾਂ ਦੇ ਨਾਲ ਖੜ੍ਹੇ ਆ। ਤੇ ਅਸੀਂ ਚਾਹੁੰਦੇ ਆ ਕਿ ਨਾਂ ਤੇ ਇਹਨਾਂ ਦਾ ਰਾਜੂ ਆ, ਪੱਕਾ ਨਾਂ ਪ੍ਰੇਮ ਆ, ਲੇਕਿਨ ਸਾਨੂੰ ਰਾਜੂ ਭਾਜੀ ਦਾ ਕਹਿ ਕੇ ਵਧੀਆ ਲੱਗਦਾ ਤੇ ਰਾਜੂ ਭਾਜੀ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਚੱਲਾਂਗੇ। ਧੰਨਵਾਦ ਜੀ ਸਾਰਿਆਂ ਦਾ।
ਜੀ। ਨਮਸਕਾਰ ਜੀ। ਅੱਜ ਪ੍ਰੇਮ ਕੁਮਾਰ ਰਾਜੂ ਜੀ, ਜਿਹੜੇ ਕਿ ਆਮ ਆਦਮੀ ਪਾਰਟੀ ਦੇ ਹਲਕਾ ਕੋਆਰਡੀਨੇਟਰ ਐਸਸੀ ਵਿੰਗ ਦੇ ਲਗਾਏ ਗਏ ਆ, ਉਹਨਾਂ ਨੂੰ ਮੈਂ ਬਹੁਤ-ਬਹੁਤ ਵਧਾਈ ਦਿੰਦਾ। ਸਾਡੇ ਮਾਣਯੋਗ ਐਮਐਲਏ ਸਾਹਿਬ ਨੇ ਉਹਨਾਂ ਨੂੰ ਇਹ ਮਾਣ ਜਿਹੜਾ ਆ, ਇਹ ਅਹੁਦਾ ਨਿਵਾਜਿਆ ਔਰ ਉਹ ਇਸ ਇਲਾਕੇ 'ਚ, ਹਲਕੇ 'ਚ ਪੂਰਾ ਐਸਸੀ ਵਿੰਗ ਨੂੰ ਕੋਆਰਡੀਨੇਟ ਕਰਕੇ ਸਾਰੇ ਐਸਸੀ ਵਿੰਗ ਦੀਆਂ ਜਿਹੜੀਆਂ ਮੁਸ਼ਕਲਾਂ ਆ ਜਾਂ ਐਸਸੀ ਵਿੰਗ ਦੀਆਂ ਜਿਹੜੀਆਂ ਪਾਰਟੀ ਦੇ ਮੂਹਰੇ ਮੁੱਦੇ ਰੱਖਣਗੇ ਔਰ ਵੱਧ ਚੜ੍ਹ ਕੇ ਕੰਮ ਕਰਨਗੇ। ਇਹਦੇ ਵਿੱਚ ਜਿਹੜਾ ਯੋਗਦਾਨ ਸਾਡੇ ਮਾਰਕੀਟ ਕਮੇਟੀ ਦੇ ਚੇਅਰਮੈਨ ਸਾਹਿਬ ਲਖਵੀਰ ਸਿੰਘ ਜੀ ਉੱਪਲ ਜੀ ਦਾ, ਕਿਉਂਕਿ ਉਹਨਾਂ ਦੇ ਪਿੰਡ ਦੇ ਨੇ ਇਹ ਤੇ ਸਾਡੇ ਇਲਾਕੇ ਦੇ ਨੇ, ਨੂਰਮਹਿਲ ਇਲਾਕੇ ਦੇ, ਤੇ ਮੈਂ ਇਹਨਾਂ ਨੂੰ ਬਹੁਤ-ਬਹੁਤ ਵਧਾਈ ਦਿੰਦਾ ਔਰ ਸਾਡੇ ਜਸਵੀਰ ਸਿੰਘ ਜੀ ਧੰਜਲ ਜੀ, ਉਹਨਾਂ ਨੂੰ ਵੀ ਵਧਾਈ ਦਿੰਦਾ ਤੇ ਸਾਡੇ ਜਿਹੜੇ ਸੀਐਮ ਸਾਹਿਬ ਔਰ ਪਾਰਟੀ ਦੇ ਪ੍ਰੈਜ਼ੀਡੈਂਟ, ਉਹਨਾਂ ਨੇ ਇਹਨਾਂ ਨੂੰ ਇੰਨਾ ਮਾਣ ਬਖਸ਼ਿਆ ਆ। ਬਹੁਤ ਬਹੁਤ ਧੰਨਵਾਦੀ ਹਾਂ ਜੀ। Thank you ਜੀ।
ਜੀ। ਹਾਂਜੀ, ਅੱਜ ਆਪਾਂ ਬਹੁਤ ਖੁਸ਼ੀ ਦਾ ਟਾਈਮ ਆ ਜੀ, ਸਾਰੇ ਸਾਥੀ ਇਕੱਠੇ ਹੋਏ ਆ ਜੀ। ਅੱਜ ਨਕੋਦਰ ਹਲਕੇ ਤੋਂ ਸਾਡੇ ਬਹੁਤ ਹੀ ਸਤਿਕਾਰਯੋਗ ਪ੍ਰੇਮ ਕੁਮਾਰ ਰਾਜੂ ਉੱਪਲ ਜੀ, ਜਿਹੜੇ ਪਿੰਡ ਪੰਡੋਰੀ ਜਗੀਰ ਦੇ ਵਸਨੀਕ ਨੇ, ਉਹ ਉੱਪਲ ਜਗੀਰ ਦੇ ਵਸਨੀਕ ਨੇ ਤੇ ਇਹਨਾਂ ਨੂੰ ਅੱਜ ਹਲਕਾ ਜਿਹੜੇ ਐਸਸੀ ਵਿੰਗ ਦਾ ਕੋਆਰਡੀਨੇਟਰ ਲਗਾਇਆ ਗਿਆ ਜੀ ਨਕੋਦਰ ਹਲਕੇ ਤੋਂ। ਸਾਡੇ ਵੱਲੋਂ, ਸਾਰੀ ਟੀਮ ਵੱਲੋਂ ਇਹਨਾਂ ਨੂੰ ਬਹੁਤ ਬਹੁਤ ਮੁਬਾਰਕਾਂ। ਪਰਮਾਤਮਾ ਇਹਨਾਂ ਨੂੰ ਚੜ੍ਹਦੀ ਕਲਾ 'ਚ ਰੱਖੇ ਤੇ ਇਹਨਾਂ ਨੂੰ ਹੋਰ ਤਰੱਕੀਆਂ ਬਖਸ਼ੇ ਪਰਮਾਤਮਾ। ਅਸੀਂ ਪੂਰੀ ਟੀਮ ਹਰ ਵੇਲੇ ਅਸੀਂ ਪ੍ਰੇਮ ਕੁਮਾਰ ਜੀ ਦੇ ਨਾਲ ਖੜ੍ਹੇ ਹਾਂ ਜੀ ਤੇ ਐਮਐਲਏ ਮੈਡਮ ਇੰਦਰਜੀਤ ਕੌਰ ਮਾਨ ਜੀ ਦਾ ਵੀ ਬਹੁਤ ਬਹੁਤ ਧੰਨਵਾਦ। ਸਾਡੇ ਨੂਰਮਹਿਲ ਤੋਂ ਮਾਰਕੀਟ ਕਮੇਟੀ ਦੇ ਚੇਅਰਮੈਨ ਸਰਦਾਰ ਲਖਵੀਰ ਸਿੰਘ ਉੱਪਲ ਜੀ ਦਾ ਬਹੁਤ ਬਹੁਤ ਧੰਨਵਾਦ, ਜਿਨ੍ਹਾਂ ਦੀ ਮਿਹਨਤ ਸਦਕਾ ਇਹ ਸਾਰੇ ਸਾਥੀਆਂ ਨੂੰ ਜਿਹੜਾ ਮਿਲਣ ਦਾ ਸਾਨੂੰ ਜਿਹੜਾ ਆ ਸੁਭਾਗ ਪ੍ਰਾਪਤ ਹੋਇਆ। ਇਹ ਸਾਥੀ ਸਾਡੀ ਟੀਮ 'ਚ ਆਏ ਸੀਗੇ ਤੇ ਚੇਅਰਮੈਨ ਸਾਹਿਬ ਦੇ ਅੱਜ ਦਫ਼ਤਰ ਬੈਠੇ ਆ, ਸੋ ਇਹ ਵੀ ਵਧਾਈ ਦੇ ਪਾਤਰ ਨੇ। ਸਾਡੀ ਸਾਰੀ ਟੀਮ ਬੈਠੀ ਆ ਜੀ। ਅਸੀਂ ਹਮੇਸ਼ਾ ਡਟ ਕੇ ਇਹਨਾਂ ਦਾ ਸਾਥ ਦੇਵਾਂਗੇ ਤੇ ਇਹਨਾਂ ਨੂੰ ਅੱਗੇ ਹੋਰ ਲੈ ਕੇ ਜਾਵਾਂਗੇ ਜੀ। ਧੰਨਵਾਦ ਜੀ।
ਸਰ, ਇੱਕ ਪੰਜਾਬ ਸਰਕਾਰ ਵੱਲੋਂ ਵੱਖ-ਵੱਖ ਪ੍ਰੋਜੈਕਟ ਸ਼ੁਰੂ ਕੀਤੇ ਗਏ ਨੇ, ਜਿੱਦਾਂ ਯੁੱਧ ਨਸ਼ਾ ਵਿਰੁੱਧ ਹੋ ਗਿਆ, ਭਾਵੇਂ ਉਹ ਵਿਕਾਸ ਕਾਰਜਾਂ ਦੀ ਲੜੀ ਹੋ ਗਈ, ਹੁਣ ਵੱਖ-ਵੱਖ ਚੇਅਰਮੈਨ ਲਗਾਏ ਗਏ ਆ, ਕੋਆਰਡੀਨੇਟਰ ਲਗਾਏ ਗਏ ਆ। ਆਉਣ ਵਾਲੇ ਇਲੈਕਸ਼ਨ ਤੁਸੀਂ ਕਿਸ ਤਰ੍ਹਾਂ ਵੇਖਦੇ ਹੋ?
ਦੇਖੋ ਜੀ, ਸਰਦਾਰ ਭਗਵੰਤ ਸਿੰਘ ਮਾਨ ਜੀ ਬਹੁਤ ਦੂਰਅੰਦੇਸ਼ੀ ਨਾਲ ਸੋਚਦੇ ਨੇ।
ਜਿਹੜੇ ਇਹ ਵਿੰਗ ਬਣਾਏ ਜਾ ਰਹੇ ਨੇ ਜੀ, ਸਾਡੇ 18 ਵਿੰਗ ਨੇ ਜੀ ਕੁੱਲ। ਜਿਹੜੇ 18 ਵਿੰਗ ਨੇ, ਉਹਦੇ ਵਿੱਚ ਇੱਕ ਤਾਂ ਹਰ ਇੱਕ ਵਰਕਰ ਨੂੰ ਮਾਣ ਸਨਮਾਨ ਦਿੱਤਾ ਜਾਂਦਾ ਜੀ। ਉਹਨਾਂ ਦੇ ਵਿੱਚ ਇੱਕ ਕੰਮ ਕਰਨ ਦੀ ਜਿਹੜੀ ਭਾਵਨਾ ਪੈਦਾ ਹੁੰਦੀ ਆ, ਕੰਮ ਕਰਨ ਦੀ ਐਨਰਜੀ ਪੈਦਾ ਹੁੰਦੀ ਆ। ਫਿਰ ਜਿਸ ਤਰ੍ਹਾਂ ਸਾਡੇ ਬਲਾਕ ਪ੍ਰਧਾਨ ਸਾਹਿਬਾਨ ਨੇ ਮੇਨ ਵਿੰਗ ਦੇ, ਇਸੇ ਤਰ੍ਹਾਂ ਅਸੀਂ ਹਰ ਵਿੰਗ ਦੇ ਬਲਾਕ ਪ੍ਰਧਾਨ ਨਿਯੁਕਤ ਕੀਤੇ ਜਾ ਰਹੇ ਆ। ਸੋ ਇਹਦੇ ਨਾਲ ਗਰਾਊਂਡ ਲੈਵਲ ਤੱਕ ਸਾਡੀ ਪਾਰਟੀ ਦੀ ਜਿਹੜੀ ਪਹੁੰਚ ਆ, ਉਹ ਹਰ ਵਰਗ ਤਾਈਂ, ਹਰ ਵਿੰਗ ਰਾਹੀਂ ਉਹ ਹੋ ਰਹੀ ਆ। ਸੋ ਆਉਣ ਵਾਲੇ ਸਮੇਂ ਦੇ ਵਿੱਚ ਸਰਕਾਰ ਦੀਆਂ ਹੋਰ ਬਹੁਤ ਸਾਰੀਆਂ ਸਕੀਮਾਂ ਸ਼ੁਰੂ ਹੋ ਰਹੀਆਂ। ਸੋ ਇਹ ਸਾਡੇ ਜਿਹੜੀ ਟੀਮ ਆ, ਸਾਡੇ ਸਾਰੇ ਸਾਥੀ ਗਰਾਊਂਡ ਲੈਵਲ ਤੇ ਉਹਨਾਂ ਸਕੀਮਾਂ ਨੂੰ ਪਬਲਿਕ ਤੱਕ ਪਹੁੰਚਾਉਣ ਵਿੱਚ ਜਿਹੜਾ ਸਹਿਯੋਗ ਕਰਨਗੇ। ਸੋ ਜਿਹੜਾ ਜਿਹੜਾ ਸਾਥੀ ਇਸ ਫੀਲਡ ਵਿੱਚ ਜ਼ਿਆਦਾ ਕੰਮ ਕਰੇਗਾ ਤੇ ਨੈਚੁਰਲੀ ਆ ਪਾਰਟੀ ਉਹਨੂੰ ਅੱਗੇ ਵੀ ਲੈ ਕੇ ਜਾਏਗੀ।
Thank you.